ਵੀਰ ਬਾਲ ਦਿਵਸ ਜਿਹੜਾ ਹੈਗਾ ਐਸਾ ਦਿਵਸ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ। ਜਿਹੜਾ ਕੰਮ SGPC ਨੂੰ ਕਰਨਾ ਸੀ ਉਹ ਸੈਂਟਰ ਸਰਕਾਰ ਨੇ ਕੀਤਾ। ਜੇ ਅੱਜ ਸਾਡੇ ਬਾਬਿਆਂ ਬਾਰੇ ਪੂਰੀ ਦੁਨੀਆ ਦੇ ਵਿੱਚ ਦੱਸਿਆ ਗਿਆ, ਉਹ ਤਾਂ ਹੀ ਦੱਸਿਆ ਗਿਆ, ਬੁੱਕ ਦੇ ਬਾਹਰ ਲਿਖਿਆ ਗਿਆ। ਸਾਹਿਬਜ਼ਾਦਿਆਂ ਨੇ ਇਸਲਾਮ ਨਹੀਂ ਕਬੂਲ ਕੀਤਾ, ਲੇਕਿਨ ਗੜਗੱਜ ਇਹ ਗੱਲ ਬੋਲਦਾ ਨਹੀਂ ਹੈ। ਮੁਸਲਮਾਨਾਂ ਦੇ ਨਾਲ ਸਾਂਝ ਵਧਾਉਣ ਵਾਸਤੇ ਉਹ ਸ਼ਬਦਾਂ ਦੀ ਹੇਰ-ਫੇਰ ਕੀਤੀ ਜਾ ਰਹੀ ਹੈ।
ਕੀ ਸਿਆਸਤ ਲੱਗਦੀ ਹੈ ਫਿਰ ਵੀ ਮੁਸਲਮਾਨਾਂ ਨਾਲ ਸਾਂਝ ਵਧਾਉਣੀ ਨਹੀਂ ਚਾਹੀਦੀ ਤੁਹਾਨੂੰ ਲੱਗਦਾ?
ਮੈਨੂੰ ਤਾਂ ਲੱਗਦਾ ਕਿ ਸਾਡੀ ਉਹਨਾਂ ਨਾਲ ਸਾਂਝ ਹੈ ਹੀ ਨਹੀਂ। ਸਾਡੀ ਲੜਾਈ ਮੁਸਲਮਾਨਾਂ ਨਾਲ ਰਹੀ ਹੈ, ਚਾਹੇ ਉਹ ਚਮਕੌਰ ਦੀ ਗੜ੍ਹੀ 'ਚ ਰਹੀ ਹੋਵੇ।
ਕਈ ਘਟਨਾਵਾਂ ਇਹੋ ਜਿਹੀਆਂ ਨੇ ਜਿੱਥੇ ਹਿੰਦੂ ਮੁਸਲਮਾਨ ਬਣ ਕੇ ਬੁਰਕੇ ਪਾ ਕੇ ਜਾ ਕੇ ਇਹੋ ਜਿਹੇ ਘਟਨਾਵਾਂ ਕਰ ਦਿੰਦੇ ਨੇ।
ਕਿਉਂਕਿ ਤੁਸੀਂ ਕਨਵਰਟਡ ਤਾਂ ਨਹੀਂ ਹੈਗੇ ਤੁਸੀਂ ਆਪ, ਤੋਂ ਅਸੀਂ ਕਿਤੇ ਮੁਸਲਮਾਨ ਤੋਂ ਮੁਸਲਮਾਨਾਂ ਨੂੰ ਜਿੰਨਾ ਸਾੜ ਉਨਾ ਥੋੜਾ।
ਮਤਲਬ
ਜਿਹੜੇ ਮੁਸਲਮਾਨ ਅਜਿਹੇ ਨੇ ਜਿਹੜੇ ਹਮੇਸ਼ਾ ਨਫ਼ਰਤ ਫੈਲਾ ਰਹੇ ਨੇ, ਜਿਹੜੇ ਮੁਸਲਮਾਨ ਅੱਜ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰ ਰਹੇ ਨੇ, ਜੋ ਮੇਰੇ ੜਕੇ ਆ ਜਾਵੇ ਮੈਂ ਵੀ ਨਾ ਛੱਡਾਂ, ਮੈਂ ਵੀ ਚੜਾ ਦੂੰ।
ਹੂੰ ਕੇਂਦਰ ਸਰਕਾਰ ਵੱਲੋਂ ਬਾਲ ਵੀਰ ਦਿਵਸ ਮਨਾਇਆ ਗਿਆ, ਉਹਦੇ ਤੇ ਵੀ ਕਾਫੀ ਵਿਵਾਦ ਰਿਹਾ, ਉਹਦੇ ਤੇ ਵੀ ਕਾਫੀ ਬਿਆਨ ਇਹੋ ਜਿਹੇ ਸੁਣਨ ਨੂੰ ਮਿਲੇ ਨੇ ਜਿਹੜੇ ਵੀ ਕਹੀਏ ਵੀ ਨਿੰਦਿਆ ਗਿਆ ਉਸ ਪ੍ਰੋਜੈਕਟ ਨੂੰ ਮੋਦੀ ਉਹਨਾਂ ਦੇ ਨੂੰ।
ਦੇਖੋ ਕਾਰਨ ਕੀ, ਵੀਰ ਬਾਲ ਦਿਵਸ ਜਿਹੜਾ ਹੈਗਾ ਇੱਕ ਐਸਾ ਮੰਨ ਲਓ ਦਿਵਸ ਹੈ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ।
ਹੂੰ
ਸਿੱਖਾਂ ਦਾ ਇਤਿਹਾਸ ਜਿਹੜਾ, ਜਿੱਥੇ ਜਿਹੜਾ ਕੰਮ SGPC ਨੂੰ ਕਰਨਾ ਸੀ ਉਹ ਸੈਂਟਰ ਸਰਕਾਰ ਨੇ ਕੀਤਾ।
ਪਰ ਉਹ ਕਹਿ ਰਹੇ ਨਿਵ ਕੇ ਦੇਖਿਆ ਜਾ ਰਿਹਾ ਕਿਉਂਕਿ ਉਹ ਸਾਡੇ ਬਾਬੇ ਨੇ, ਉਹ ਸਾਡੇ ਉਵੇਂ ਨੇ, ਵੀ ਉਹਨਾਂ ਨੂੰ ਛੋਟਾ ਕਰਕੇ ਪੇਸ਼ ਕੀਤਾ ਜਾ ਰਿਹਾ।
ਦੇਖੋ ਕਾਰਨ ਕੀ ਹੈ ਮੇਰੇ ਤੁਹਾ ਹੁਣ ਗੜਗੱਜ ਦੇ ਬਾਪੂ ਨੇ, ਚਾਚੇ ਨੇ, ਤਾਏ ਨੇ, ਭੂਆ ਨੇ, ਮਾਸੀਆਂ ਗੜਗੱਜ ਦੇ ਨੇ, ਬਾਹਰਲੇ ਸਮਾਜ ਨੂੰ ਤਾਂ ਪਤਾ ਨਹੀਂ ਸੀ ਕੌਣ ਨੇ।
ਹੂੰ ਹੂੰ ਜੀ।
ਜੇ ਅੱਜ ਸਾਡੇ ਬਾਬਿਆਂ ਬਾਰੇ ਪੂਰੀ ਦੁਨੀਆ ਦੇ ਵਿੱਚ ਦੱਸਿਆ ਗਿਆ, ਉਹ ਤਾਂ ਹੀ ਦੱਸਿਆ ਗਿਆ, ਬੁੱਕ ਦੇ ਬਾਹਰ ਲਿਖਿਆ ਗਿਆ ਵੀਰ ਬਾਲ ਦਿਵਸ।
ਹੂੰ
ਅਗਰ ਜਦੋਂ ਬੁੱਕ ਖੋਲ੍ਹੀ ਆ, ਜਦੋਂ ਇਤਿਹਾਸ ਦੱਸਿਆ ਗਿਆ ਤਾਂ ਛੋਟੇ ਸਾਹਿਬਜ਼ਾਦਿਆਂ ਦਾ ਉਹ ਸ਼ਹਾਦਤ ਦਾ ਇਤਿਹਾਸ ਦੱਸਿਆ ਗਿਆ ਕਿ ਸਾਹਿਬਜ਼ਾਦਿਆਂ ਨੇ ਇਸਲਾਮ ਨਹੀਂ ਕਬੂਲ ਕੀਤਾ, ਲੇਕਿਨ ਗੜਗੱਜ ਇਹ ਗੱਲ ਬੋਲਦਾ ਨਹੀਂ ਹੈ।
ਹੂੰ ਹੂੰ
ਇਹ ਕਹਿਣਾ ਬਣਦਾ ਸੀ ਕਿ ਇਸਲਾਮ ਨੂੰ ਠੁਕਰਾ ਕੇ ਜ਼ੁਲਮ ਨੂੰ ਆਪਣੇ ਸਹਿੰਦਿਆਂ ਹੋਇਆਂ ਸਿੱਖੀ ਨਿਭਾ ਗਏ, ਲੇਕਿਨ ਉੱਥੇ ਕੀ ਕਿਹਾ ਜਾ ਰਿਹਾ ਹੈ, ਟੇਢੇ ਢੰਗ ਨਾਲ ਮੁਸਲਮਾਨਾਂ ਦੇ ਨਾਲ ਸਾਂਝ ਵਧਾਉਣ ਵਾਸਤੇ ਉਹ ਸ਼ਬਦਾਂ ਦੀ ਹੇਰ-ਫੇਰ ਕੀਤੀ ਜਾ ਰਹੀ ਹੈ।
ਹੂੰ
ਵੀਰਵਾਰ
ਨਹੀਂ, ਇਹ ਕੀ ਸਿਆਸਤ ਲੱਗਦੀ ਹੈ ਫਿਰ ਵੀ ਮੁਸਲਮਾਨਾਂ ਨਾਲ ਸਾਂਝ ਵਧਾਉਣੀ ਨਹੀਂ ਚਾਹੀਦੀ ਤੁਹਾਨੂੰ ਲੱਗਦਾ?
ਮੈਨੂੰ ਤਾਂ ਲੱਗਦਾ ਕਿ ਸਾਡੀ ਉਹਨਾਂ ਨਾਲ ਸਾਂਝ ਹੈ ਹੀ ਨਹੀਂ। ਕੋਈ ਰੇਅਰ ਚੰਗੇ ਲੋਕ ਨੇ, ਰੇਅਰ ਨੇ ਉਹ, ਨਹੀਂ ਤਾਂ ਜਿਹੜੇ ਇਮਾਮ ਵਰਗੇ ਵੀ ਆ ਕੇ ਸਾਡੇ ਧਰਮ ਵਿੱਚ ਉਹ ਮੰਨ ਲਓ ਗੱਲ ਕਰਨਗੇ।
ਹੂੰ
ਚਾਹੇ ਉਹ ਨਿਊਜ਼ੀਲੈਂਡ ਦਾ ਮਸਲਾ ਹੈ, ਇਮਾਮ ਨੇ ਆਪਣੇ ਬਿਆਨ ਦਿੱਤੇ, ਉਹਦਾ ਕੀ ਰੋਲ ਹੈ?
ਹੂੰ ਹੂੰ
ਉਹ ਆਪਣੇ ਹਲਾਲਾ ਤੇ ਦਵੇ ਬਿਆਨ, ਉਹ ਤੀਨ ਤਲਾਕ ਤੇ ਬੋਲੇ, ਉਹ ਜਿਹੜਾ ਜ਼ੁਲਮ ਅੱਜ ਬੰਗਲਾਦੇਸ਼ ਵਿੱਚ ਹੈ, ਉਹਦੇ ਪ੍ਰੋਟੈਸਟ ਕਰੇ, ਉੱਥੇ ਧਰਨੇ ਤੇ ਬੈਠੇ। ਲੇਕਿਨ ਇਹਨਾਂ ਲੋਕਾਂ ਨੇ ਪੰਜਾਬ ਦਾ ਜਾਂ ਈਸਾਈਕਰਨ ਕਰਨਾ ਜਾਂ ਇਸਲਾਮਿਕਰਨ ਕਰਨਾ।
ਨਹੀਂ, ਪਰ ਆਪਣੇ ਜੇ ਭਾਰਤ 'ਚ ਵੀ ਦੇਖੀਏ, ਮੁਸਲਮਾਨਾਂ ਨਾਲ ਕਈ ਥਾਵਾਂ ਤੇ ਬਹੁਤ ਧੱਕਾ ਹੁੰਦਾ। ਉਹਨਾਂ ਨੂੰ ਜੇਕਰ ਅਸੀਂ ਗੱਲ ਕਰੀਏ ਵੀ ਨਮਾਜ਼ ਪੜ੍ਹ ਰਹੇ ਨੇ ਜੇ ਸੜਕ ਦੇ ਉੱਤੇ ਕਿਤੇ, ਤਾਂ ਉਹਨਾਂ ਨੂੰ ਠੁੱਡੇ ਮਾਰ ਕੇ।
ਸੜਕ ਤੇ ਸੜਕ ਤੇ ਨਮਾਜ਼ ਤੁਸੀਂ ਮੈਂ ਕਿਤੇ ਮੈਂ ਵੀ ਨਹੀਂ ਕਰਨ ਦਿੰਦਾ। ਕਿਉਂ ਕਰੀਏ ਸੜਕ ਤੇ?
ਨਹੀਂ, ਫਿਰ ਸੜਕ ਸੜਕ ਦੇ ਉੱਤੇ ਸੜਕ ਸੜਕ ਦੇ ਉੱਤੇ ਅਸੀਂ ਕਿ ਜਿਹੜੇ ਉਹ ਕਾਵੜ ਯਾਤਰਾ ਲੈ ਕੇ ਜਾਂਦੇ ਨੇ, ਉਹ ਕਰਨ ਦੇ ਸਕਦੇ ਹਾਂ, ਜਗਰਾਤੇ ਕਰਨ ਦੇ ਸਕਦੇ ਹਾਂ?
ਜਦ ਤੁਹਾਡੇ ਦੇਖੋ, ਨੋ ਨੋ, ਅਸੀਂ ਰੋਡਸ ਤੇ ਦੇਖੋ ਕਾਰਨ ਕਿਆ, ਉਹ ਇੱਕ ਯਾਤਰਾ ਹੈ, ਉਹ ਪ੍ਰੈਜ਼ੀਡੈਂਟ ਨਹੀਂ ਹੈ। ਤੁਸੀਂ ਅਗਰ ਨਮਾਜ਼ ਕਰੀ, ਤੁਹਾਡੇ ਲਾਗੇ ਮੇਰੇ ਘਰ ਦੇ ਇੱਥੇ ਬੈਕ ਸਾਈਡ ਨਮਾਜ਼ ਘਰ ਹੈਗਾ, ਤੁਸੀਂ ਉੱਥੇ ਕਰ ਸਕਦੇ ਹੋ, ਜਾਂ ਤੁਹਾਡੇ ਕੋਲ ਪ੍ਰੋਪਰ ਸੇਫ ਜਗ੍ਹਾ ਹੈ, ਤੁਸੀਂ ਉਹਨੂੰ ਕਿਉਂ ਨਹੀਂ ਕਰ ਰਹੇ?
ਹੂੰ।
ਅੱਜ ਔਰੰਗਾਬਾਦ ਦੇਖੋ ਅੱਜ ਕੀ ਹੋਇਆ ਯੂਪੀ ਦੇ ਵਿੱਚ, ਦੇਖੋ ਬਿਜਨੌਰ 'ਚ ਕੀ ਹੋ ਰਿਹਾ।
ਨਹੀਂ, ਫਿਰ ਜਗਰਾਤੇ ਵੀ ਪੈਲਸਾਂ ਦੇ ਵਿੱਚ, ਫਾਰਮ ਹਾਊਸਾਂ ਦੇ ਵਿੱਚ ਹੋ ਸਕਦੇ ਨੇ। ਹੂੰ
ਇੱਕ ਸਿੱਖ ਵੱਲੋਂ ਔਰੰਗਜ਼ੇਬ ਦਾ ਛੋਟੇ ਸਾਹਿਬਜ਼ਾਦਿਆਂ ਦਾ ਜਦੋਂ ਇਤਿਹਾਸ ਸੁਣਾਇਆ ਗਿਆ, ਮੁਸਲਮਾਨਾਂ ਨੇ ਉਹ 'ਤੇ ਵਾਰ ਕੀਤੇ, ਤੁਹਾਨੂੰ ਯਾਦ ਹੋਏਗਾ।
ਹੂੰ ਜੀ ਹੂੰ
ਅੱਜ ਉਹ ਜ਼ਖਮੀ ਹਾਲਤ ਵਿੱਚ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਕਿਉਂ? ਤੁਸੀਂ ਔਰੰਗਜ਼ੇਬ ਇਹਨਾਂ ਦਾ ਜੀਜਾ ਲੱਗਦਾ? ਜਿਸ ਇਨਸਾਨ ਨੇ ਇੰਨੇ ਜ਼ੁਲਮ ਕਰੇ ਹੋਣ, ਇਸ ਧਰਤੀ ਤੇ ਇਸ ਸੰਸਕ੍ਰਿਤੀ ਨੂੰ ਮਟਿਆ ਹੋਵੇ, ਅੱਜ ਵੀ ਮੁਸਲਮਾਨਾਂ ਨੂੰ ਉਹ ਚੰਗਾ ਲੱਗਦਾ, ਲੇਕਿਨ ਉਹ 'ਤੇ ਜਥੇਦਾਰ ਦਾ ਕੋਈ ਬਿਆਨ ਨਹੀਂ ਹੈ। ਮੁਸਲਮਾਨਾਂ ਦੇ ਨਾਲ ਕੋਈ ਇਹਨਾਂ ਦਾ ਬੈਰ ਨਹੀਂ ਚੱਲਦਾ। ਦੂਜੇ ਪਾਸੇ ਇਮਾਮ ਦਾ ਕੋਈ ਬਿਆਨ ਨਹੀਂ ਹੈ। ਸਾਡਾ ਇਹਨਾਂ ਲੋਕਾਂ ਨਾਲ ਜਦੋਂ ਵੀ ਸਿੱਖ ਇਤਿਹਾਸ ਤੁਸੀਂ ਗੱਲ ਕਰੋਗੇ, ਸਾਡੀ ਲੜਾਈ ਮੁਸਲਮਾਨਾਂ ਨਾਲ ਰਹੀ ਆ, ਚਾਹੇ ਉਹ ਚਮਕੌਰ ਦੀ ਗੜ੍ਹੀ 'ਚ ਰਹੀ ਹੋਵੇ, ਚਾਹੇ ਉਹ ਫਤਿਹਗੜ੍ਹ ਸਰਹੰਦ ਦੀਆਂ ਨੀਹਾਂ 'ਚ ਰਹੇ, ਚਾਹੇ ਉਹ ਆਪਣੇ ਪੀਰ ਬੁੱਧੂ ਸ਼ਾਹ ਦੇ ਪਰਿਵਾਰ ਦਾ ਬਦਲਾ ਸਢੌਰੇ 'ਚ ਲਿਆ ਹੋਵੇ। ਇਹ ਜਿੰਨੀਆਂ ਲੜਾਈਆਂ ਨੇ ਮੁਸਲਮਾਨਾਂ ਦੇ ਨਾਲ ਸਿੱਖਾਂ ਦੀਆਂ ਰਹੀਆਂ ਨੇ। ਕਿਉਂ ਰਹੀਆਂ ਨੇ? ਕਿਉਂਕਿ ਉਹ ਜਬਰੀ ਇਸਲਾਮ ਬੁਲਾਉਂਦੇ ਸੀਗੇ ਤੇ ਸਿੱਖਾਂ ਨੇ ਜਬਰੀ ਇਸਲਾਮ ਨਹੀਂ ਕਬੂਲਿਆ।
ਨਹੀਂ, ਪਰ ਅੱਜ ਦੇ ਸਮੇਂ ਤਾਂ ਇਦਾਂ ਦਾ ਕੁਝ ਨਹੀਂ ਨਾ, ਕਿਉਂਕਿ ਅੱਜ ਦੇ ਸਮੇਂ ਤਾਂ ਮਿਨੋਰਿਟੀ 'ਚ ਸਿੱਖ ਨੇ, ਮਿਨੋਰਿਟੀ 'ਚ ਭਾਰਤ 'ਚ ਮੁਸਲਮਾਨ ਨੇ। ਮੁਸਲਮਾਨਾਂ ਤੇ ਕਾਫੀ ਅੱਤਿਆਚਾਰ ਦੀਆਂ ਘਟਨਾਵਾਂ, ਜੇਕਰ ਤੁਸੀਂ ਇੱਥੋਂ ਪੰਜਾਬ ਤੋਂ ਬਾਹਰ ਨਿਕਲਦੇ ਹੋ, ਦਿੱਲੀ ਵਾਲੀ ਸਾਈਡ ਜਾਓ, ਉਹਨਾਂ ਨੂੰ ਗਊ ਮਾਸ ਦੇ ਨਾਂ ਉੱਤੇ ਮਾਰਿਆ ਜਾਂਦਾ, ਹਾਲਾਂਕਿ ਨਹੀਂ ਬਰਾਮਦ ਵੀ ਨਹੀਂ ਹੁੰਦਾ ਕਈ ਵਾਰੀ। ਕਈ ਘਟਨਾਵਾਂ ਇਹੋ ਜਿਹੀਆਂ ਨੇ ਜਿੱਥੇ ਹਿੰਦੂ ਮੁਸਲਮਾਨ ਬਣ ਕੇ, ਬੁਰਕੇ ਪਾ ਕੇ ਜਾ ਕੇ ਇਹੋ ਜਿਹੇ ਘਟਨਾਵਾਂ ਕਰ ਦਿੰਦੇ ਨੇ।
ਕਿਉਂਕਿ ਤੁਸੀਂ ਕਨਵਰਟਡ ਤਾਂ ਨਹੀਂ ਹੈਗੇ ਤੁਸੀਂ ਆਪ ਤੋਂ, ਅਸੀਂ ਕਿਤੇ ਮੁਸਲਮਾਨ ਤੋਂ ਸਿੱਖ ਤਾਂ ਨਹੀਂ।
ਮਤਲਬ ਨਹੀਂ ਨਹੀਂ, ਮੈਂ ਸਿੱਖਾਂ ਦਾ ਮੁੰਡਾ ਹੀ ਹਾਂ ਜੀ।
ਨਹੀਂ, ਮੈਨੂੰ ਥੋੜੇ ਤੁਹਾਡੇ ਤੇ ਝਲਕ ਇਦਾਂ ਦੀ ਪੈ ਰਹੀ ਹੈ ਕਿ ਤੁਸੀਂ ਹਰ ਫੇਵਰ ਜਿਹੜੀ ਆ ਕਿਤੇ ਨਾ ਕਿਤੇ ਮੁਸਲਮਾਨ ਜਾਂ ਕਿਤੇ ਮੁਸਲਮ ਨਹੀਂ।
ਨਹੀਂ, ਮੈਂ ਫੇਵਰ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਜਸਟ ਘਟਨਾਵਾਂ ਦੱਸ ਰਿਹਾ, ਇਨਸੀਡੈਂਟਸ ਦੱਸ ਰਿਹਾ ਤੁਹਾਨੂੰ।
ਮੈਨੂੰ ਮੈਂ ਤੁਹਾਡੇ ਮੈਂ ਤੁਹਾਨੂੰ ਦੱਸ ਰਿਹਾ, ਤੁਹਾਨੂੰ ਸਿਰਫ ਇੱਕ ਇਨਸੀਡੈਂਟ ਦੀ ਜ਼ਰੂਰਤ ਹੀ ਨਹੀਂ ਹੈ।
ਹੂੰ
ਦੇਗਾਂ 'ਚ ਕਿਹਨਾਂ ਨੇ ਵਾਲੇ?
ਨਹੀਂ, ਫਿਰ ਤੁਸੀਂ ਫਿਰ ਹੂੰ
ਮੈਂ ਮੈਂ ਸਿੰਪਲ ਜੀ ਗੱਲ ਕਰਦਾ, ਮੈਂ ਪ੍ਰੈਜ਼ੀਡੈਂਟ ਦੀ ਗੱਲ ਕਰ ਲਓ। ਅੱਜ ਬੰਗਲਾਦੇਸ਼ ਦੇ ਵਿੱਚ ਜੋ ਹੋ ਰਿਹਾ, ਕਿਹੜਾ ਪੰਜਾਬ ਦਾ, ਕਿਹੜਾ ਹਿੰਦੁਸਤਾਨ ਦਾ ਮੁਸਲਮਾਨ ਸੜਕ ਤੇ ਆਇਆ ਉਹਦੇ ਅਗੇਂਸਟ? ਕੋਈ ਆਇਆ?
ਜਿਹੜੇ ਫਿਰ ਉਹ ਵੀ ਇਹਦੇ ਤੇ ਵੀ ਗੱਲ ਕਰ ਲੈਂਦੇ ਜਿਹੜੇ ਮੁਸਲਮਾਨ ਸਾੜੇ ਜਾਂਦੇ ਨੇ।
ਉਹਦਾ ਕਾਰਨ ਕੀ ਹੈ? ਮੁਸਲਮਾਨਾਂ ਨੂੰ ਜਿੰਨਾ ਸਾੜ ਉਨਾ ਥੋੜਾ।
ਅਸਲ 'ਚ ਆਪਾਂ ਇਹ ਹੈ ਵੀ ਹਿੰਦੂਆਂ ਵਾਲੀ ਇੱਕ ਘਟਨਾ ਹੋਈ।
ਔਰ ਮੈਂ ਇੱਕ ਗੱਲ, ਮੈਂ ਤੁਹਾਨੂੰ ਮੇਰਾ ਬਿਆਨ ਲੈ ਲਓ ਨਾ, ਜਿਹੜੇ ਮੁਸਲਮਾਨ ਅਜਿਹੇ ਨੇ ਜਿਹੜੇ ਹਮੇਸ਼ਾ ਨਫ਼ਰਤ ਫੈਲਾ ਰਹੇ ਨੇ, ਜਿਹੜੇ ਮੁਸਲਮਾਨ ਅੱਜ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰ ਰਹੇ ਨੇ, ਜੋ ਮੇਰੇ ੜਕੇ ਆ ਜਾਵੇ ਮੈਂ ਵੀ ਨਾ ਛੱਡਾਂ, ਮੈਂ ਵੀ ਚੜਾ ਦੂੰ ਗੱਡੀ।
ਹੂੰ ਹੂੰ
ਇਸ ਕਰਕੇ ਅਸੀਂ ਜੁਰਮ ਦੇ ਬਰਖਲਾਫ ਹਾਂ। ਦੂਸਰਾ
ਨਹੀਂ, ਫਿਰ ਇਹ ਇਹ ਵੀ ਇਹ ਇਹਦੇ 'ਚ ਇਹ ਵੀ ਹੈ ਨਾ, ਜਦੋਂ ਆਪਾਂ ਬਚਪਨ 'ਚ ਅਸੀਂ ਵੀ ਸਿੱਖਦੇ ਹਾਂ, ਸਾਨੂੰ ਸਿਖਾਇਆ ਜਾਂਦਾ ਧਰਮ ਕੋਈ ਨਹੀਂ ਮਾੜਾ ਹੁੰਦਾ।
ਨਹੀਂ, ਮੈਂ ਮੈਂ ਦੇਖੋ ਦੋ ਦੋ ਗੱਲਾਂ, ਮੈਂ ਧਰਮ ਧਰਮ ਇੱਕੇ ਆ ਸਾਡਾ, ਬਾਕੀ ਸਾਰੀ ਐ ਜਿਹੇ ਹੀ ਨੇ।
ਤੇ ਜੇ ਕੋਈ ਜੇ ਕੋਈ ਅੱਤਵਾਦੀ ਹੈ, ਜੇ ਕੋਈ ਗੁਨਾਹਗਾਰ, ਉਹਦਾ ਕੋਈ ਧਰਮ ਨਹੀਂ ਹੁੰਦਾ।
ਉਹਦਾ ਕਾਰਨ ਕੀ ਆ? ਜਿਹੜਾ ਧਰਮ ਜਿਹੜਾ ਇੱਕੇ ਧਰਮ ਹੈ ਜਿਹੜਾ ਸਨਾਤਨ ਤੇ ਸਿੱਖ ਤੇ ਹਿੰਦੂ ਦੀ ਇੱਕੇ ਮੰਨਦੇ ਹਾਂ ਆਪਾਂ।
ਇੱਕ ਧਰਮ ਕਿਹੜਾ? ਨਹੀਂ, ਇਹ ਤਾਂ ਇਹ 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 ਤੁਹਾਨੂੰ ਨਹੀਂ ਲੱਗਦਾ ਵੀ ਇਹ ਵੱਡੀ ਗੱਲ ਹੈ ਵੀ ਮਤਲਬ ਵੀ ਸਿੱਖ ਨੂੰ ਵੀ ਤੁਸੀਂ ਧਰਮ?
ਇਹ ਇੱਕ ਹੀ ਧਰਮ ਹੈ। ਸਿੱਖ ਪੰਥ ਹੈ ਇੱਕ, ਸਿੱਖ ਇੱਕ ਪੰਥ ਹੈ, ਨਾਟ ਏ ਧਰਮ। ਸਿੱਖ ਇੱਕ ਪੰਥ ਹੈ। ਗੁਰੂ ਨਾਨਕ ਸਾਹਿਬ ਨੂੰ ਪੁੱਛੋ ਨਾ, ਉਹਨੇ ਕਿਤੇ ਧਰਮ ਲਿਖਿਆ ਸਿੱਖ ਧਰਮ ਹੈ? ਉਹ ਕਹਿੰਦੇ ਮਾਰਿਆ ਸਿੱਖਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਪੰਥ ਹੈ, ਫਿਰ ਖਾਲਸਾ ਪੰਥ ਹੈ, ਫਿਰ ਤਾਂ ਸਿੱਖ ਦੋ ਧਰਮ ਹੋ ਗਏ, ਇੱਕ ਨਿਰਮਲ ਪੰਥ ਹੋ ਗਿਆ, ਇੱਕ ਖਾਲਸਾ। ਇਹ ਪੰਥ ਇੱਕ ਰਸਤਾ ਹੈ, ਇਹਦਾ ਧਰਮ ਨਹੀਂ ਹੈ। ਧਰਮ ਸਨਾਤਨ ਹੈ। ਇਸੇ ਤਰ੍ਹਾਂ ਜਿਹੜੇ ਅੱਜ ਜਿੰਨੇ ਵੀ ਲੋਕ ਮਰ ਰਹੇ ਨੇ ਜਾਂ ਮਾਰ ਰਹੇ ਨੇ, ਉਹ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਮੁਹੰਮਦਨ ਆ ਵਰਲਡ ਵਾਈਡ। ਲੜਾਈਆਂ ਜਿੰਨੀਆਂ ਚੱਲ ਰਹੀਆਂ, ਜੱਦੇ ਅਸੀਂ ਜੰਮੇ ਨੇ, ਇਸਲਾਮਿਕ ਕੰਟਰੀਆਂ ਦੀਆਂ ਅਜੇ ਤੱਕ ਲੜਾਈਆਂ ਨਹੀਂ ਬੰਦ ਹੋਈਆਂ। ਸਾਡਾ ਗਵਾਂਢੀ ਦੇਸ਼ ਆ ਮੁਸਲਮਾਨ ਪਾਕਿਸਤਾਨ, ਉੱਥੇ ਜਿੰਨੇ ਅੱਜ ਪੰਜਾਬ ਦੀ ਫੇਵਰ 'ਚ ਵੀਡੀਓ ਆਉਂਦੀਆਂ, ਚਾਹੇ ਨਾਸਰ ਢਿੱਲੋਂ ਲਾ ਲਓ, ਚਾਹੇ ਹੋਰ ਜਿੰਨੇ ਅਲੀ ਮੁਹੰਮਦ ਨੇ, ਇਹ ਸਾਰੇ ਕਨਵਰਟਡ ਸਿੱਖ ਟੂ ਕਨਵਰਟ ਮੁਸਲਮਾਨ ਨੇ।
ਹੂੰ
ਜਿਹੜੇ ਪਾਕਿਸਤਾਨ ਦੇ ਅਸਲ ਦੇ ਵਿੱਚ ਜਿਹੜੇ ਮੁਸਲਮਾਨ ਨੇ, ਕਦੇ ਪੁਸ਼ਤੂ ਬੋਲਣ ਨਾਲ ਕਿਸੇ ਪਠਾਨ ਨੇ ਪੰਜਾਬ ਦੇ ਨਾਲ ਕੋਈ ਹਮਾਇਤੀ ਨਹੀਂ ਹੈ, ਕਦੇ ਗੁਜ ਮੀਆਂ ਵਾਲੀ ਗੁਜਰਾਤ ਵਾਲਿਆਂ ਦੀ ਕੋਈ ਇਹਦੇ ਨਾਲ ਹਮਾਇਤੀ ਨਹੀਂ ਹੈ। ਇਹ ਜਿਹੜੇ ਕਨਵਰਟਡ ਜਿਹੜੇ ਮੁਸਲਮਾਨ ਨੇ, ਉਹਨਾਂ ਦੀ ਜ਼ਬਾਨ ਇੱਕ ਹੋਣ ਕਰਕੇ ਸਾਨੂੰ ਇੱਕ ਦੂਜੇ ਦੇ ਨਾਲ ਉਹ ਫੇਵਰ ਕਰਦੇ ਨੇ।
ਵੀ ਮਤਲਬ ਤੁਹਾਨੂੰ ਐ ਲੱਗਦਾ ਵੀ ਕੁੱਲ ਭਾਰਤ ਦੇ ਮੁਸਲਮਾਨ ਹੀ ਫਿਰ ਉਦਾਂ ਦੇ ਹੋ ਗਏ ਮੁਗਲਾਂ ਵਰਗੇ?
ਨੜਿਨਵੇਂ ਪਰਸੈਂਟ।
ਪਰ ਮੇਰਾ ਇੱਕ ਐਕਸਪੀਰੀਅੰਸ ਕਹਿੰਦਾ ਵੀ ਮੈਂ ਜਦੋਂ ਕਿਸੇ ਦੋਸਤ ਦੀ ਵਿਆਹ ਤੇ ਲਖਨਊ ਜਾਂਦਾ, ਮੇਰਾ ਤਾਂ ਬਹੁਤ ਸਤਿਕਾਰ ਕੀਤਾ ਗਿਆ ਮੁਸਲਮਾਨਾਂ ਵੱਲੋਂ।
ਦੇਖੋ ਕਾਰਨ ਹੈ ਇਹ, ਤੁਸੀਂ ਪਾਕਿਸਤਾਨ ਚਲੇ ਜਾਓ ਤੁਹਾਡਾ ਬਹੁਤ ਸਤਿਕਾਰ ਹੋਊਗਾ। ਉਹਦਾ ਕਾਰਨ ਹੈ ਇਹ ਇੱਕ ਜਹਾਦ ਦਾ ਹਿੱਸਾ ਹੈ। ਤੁਹਾਨੂੰ ਉਹਨਾਂ ਦੀ ਇੱਕ ਐਜੂਕੇਸ਼ਨ ਹੈ, ਉਹ ਦੱਸਿਆ ਜਾ ਰਿਹਾ ਕਿ ਸਿੱਖਾਂ ਨੂੰ ਤੁਸੀਂ ਕਿਵੇਂ ਫੇਵਰ ਲੈਣੀ ਹੈ, ਕਿਵੇਂ ਉਹਨਾਂ ਨਾਲ ਤੁਸੀਂ ਮਿੱਠੇ ਬੋਲਣਾ, ਇਹ ਇੱਕ ਜਹਾਦ ਦਾ ਹਿੱਸਾ ਹੈ।
ਹੂੰ ਫਿਰ ਪੰਜਾਬ ਦੇ ਜਾਂ ਭਾਰਤ ਦੇ ਹਿੰਦੂ ਸਿੱਖਾਂ ਪ੍ਰਤੀ ਵੀ ਨਫ਼ਰਤ ਰੱਖਦੇ ਨੇ। ਜਦੋਂ ਪੰਜਾਬ ਦੇ ਆ ਸ਼ਿਵ ਸੈਨਾ ਵਾਲੇ ਕਈ ਅੱਗ ਹੀ ਉਗਲਦੇ ਰਹਿੰਦੇ ਨੇ ਸਿੱਖਾਂ ਪ੍ਰਤੀ, ਗਾਲਾਂ ਹੀ ਕੱਢੀ ਜਾਣੀਆਂ ਸਾਰੀ ਦਿਹਾੜੀ।
ਦੇਖੋ ਕਾਰਨ ਹੈ, ਉਹ ਸਿੱਖਾਂ ਸਿੱਖਾਂ ਪ੍ਰਤੀ ਨਹੀਂ ਉਗਲਦੇ, ਉਹ ਉਗਲਦੇ ਨੇ ਪ੍ਰਤੀ ਨਹੀਂ, ਉਹ ਅੱਤਵਾਦੀ ਨੇ।
ਹੂੰ ਉਹ ਵੀ ਸਿੱਖ ਨੇ। ਸਿੱਖ ਕਿਹਨੂੰ ਮੰਨਦੇ ਹੋ ਫਿਰ?
ਸਿੱਖ ਉਹ ਹੈ ਜਿਹੜਾ ਸਾਂਝੇ ਦੀ ਗੱਲ ਕਰਦਾ, ਜਿਹੜਾ ਦੇਸ਼ ਅਖੰਡਤਾ ਦੀ ਗੱਲ ਕਰਦਾ, ਜਿਹੜਾ ਦੇਸ਼ ਦੇ ਵਿੱਚ ਇਕੱਠੇ ਰਹਿਣ ਦੀ ਗੱਲ ਕਰਦਾ, ਉਹ ਸਿੱਖ ਹੈ। ਉਹ ਤਾਂ ਅੱਤਵਾਦੀ ਨੇ।
ਤੁਹਾਨੂੰ ਉਹ ਅੱਤਵਾਦੀ ਲੱਗਦੇ ਨੇ ਸਾਰੇ?
ਨਹੀਂ ਹੈ, ਲੱਗਦੇ ਨਹੀਂ। ਜਿਹੜਾ ਗੱਲ ਕਰਦਾ।